ਤੇ ਜਿਹੜੇ ਹੜ੍ਹ ਦੇ ਹਾਲਾਤ ਆ, ਤੁਸੀਂ ਜਾਇਜ਼ਾ ਲੈਣ ਆਏ ਕਿਵੇਂ ਦੇ ਹੁਣ ਇਸ ਟਾਈਮ, ਕਿਹੜੇ ਪਿੰਡ 'ਚ ਤੇ ਕੀ ਹਾਲਾਤ ਨੇ?
ਇਹ ਭਾਜੀ ਇਸ ਵੇਲੇ ਅਸੀਂ ਮਕੌੜੇ ਤੋਂ ਥੋੜੀ ਅੱਗੇ ਆ ਦਰਿਆ ਵਾਲੀ ਸਾਈਡ ਤੇ, ਤੇ ਪਾਣੀ ਜਿਹੜਾ ਘਟ ਗਿਆ ਸੀ, ਪਾਣੀ ਆ ਦੁਬਾਰਾ ਪਾਣੀ ਚੜਿਆ ਤੇ ਪਾਣੀ ਫੇਰ ਸੜਕਾਂ ਤੇ ਆ ਗਿਆ। ਤੋ ਇਹ ਇਹ ਤੋਂ ਤੇ ਇਹੀ ਅੰਦਾਜ਼ਾ ਲਾਇਆ ਜਾ ਸਕਦਾ ਵੀ ਹੜ੍ਹ ਦੇ ਅਜੇ ਹਾਲਾਤ ਜਿਹੜੇ ਨੇ ਅਜੇ ਸੁਖਾਵੇਂ ਨਹੀਂ ਕੋਈ ਲੱਗ ਰਹੇ, ਲੋਕਾਂ ਲਈ ਮੁਸੀਬਤ ਦੀ ਘੜੀ ਆ। ਤੇ ਪਾਣੀ ਜਿਹੜਾ ਜਿਵੇਂ ਆ ਲੱਥ ਗਿਆ ਸੀ, ਪਾਣੀ ਫੇਰ ਚੜ ਗਿਆ, ਤੇ ਤੋਂ ਅੰਦਾਜ਼ਾ ਇਹੀ ਲਾਇਆ ਜਾ ਸਕਦਾ ਵੀ ਅਜੇ ਮੁਸੀਬਤ ਜਿਹੜੀ ਆ ਉਹ ਖਤਮ ਨਹੀਂ ਹੋਈ, ਮੁਸੀਬਤ ਅਜੇ ਲੋਕਾਂ ਦੇ ਸਿਰ ਤੇ ਉਵੇਂ ਹੀ ਖਤਰਾ ਮੰਡਰਾ ਰਿਹਾ।
ਅ, ਤੁਸੀਂ ਜਿਹੜੇ ਇੱਥੇ ਰਾਹਤ ਸਮੱਗਰੀ ਲੈ ਕੇ ਆ ਰਹੀ ਹੈ ਸੰਗਤ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਕਿਉਂਕਿ ਆ ਪਿਛਲੇ ਪਿੰਡ 'ਚ ਵੀ ਲੋਕਾਂ ਨੇ ਦੱਸਿਆ ਵਾ ਕਿ ਇੱਥੇ ਖੋਹ ਮੁਆਈ ਬੜੀ ਪਈ ਹੈ। ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਕਿ ਸਮੱਗਰੀ ਤੇ ਦੇਣ, ਬਟ ਉਹਦਾ ਕੀ ਅ, ਮਤਲਬ ਕਿ ਰੂਲ ਰੈਗੂਲੇਸ਼ਨ ਕਿਵੇਂ ਦੇ ਹੋਣ?
ਵੇਖੋ, ਅਸੀਂ ਨਾ ਤੁਹਾਨੂੰ ਤੁਸੀਂ ਸਾਰਾ ਜਾਣਦੇ ਹੋ ਵੀ ਜਿਵੇਂ ਜਿਸ ਦਿਨ ਹੜ੍ਹ ਆਏ ਸੀਗੇ, ਅਸੀਂ ਉਸ ਦਿਨ ਸ਼ੁਰੂਆਤ ਕੀਤੀ ਸੀ ਲੋਕਾਂ ਲਈ ਇਸ ਮੁਸੀਬਤ ਦੀ ਘੜੀ ਵਿੱਚ। ਜੇ ਪੰਜਾਬੀ ਜਿਹੜੇ ਆ ਸਭ ਤੋਂ ਵੱਧ ਸਾਥ ਦਿੰਦੇ ਨੇ ਪੰਜਾਬੀਆਂ ਦਾ, ਤੇ ਅਸੀਂ ਸਾਰਿਆਂ ਨੇ ਸ਼ੁਰੂਆਤ ਕੀਤੀ ਸੀ ਵੀ ਚਲੋ ਕਿਸੇ ਦੇ ਮੁਸੀਬਤ ਦੇ ਘੜੀ ਵਿੱਚ ਸਾਥ ਦਿੱਤਾ ਜਾਵੇ। ਉਸ ਤੋਂ ਬਾਅਦ ਸਾਰੇ ਜਿੰਨੇ ਪੰਜਾਬ ਦੇ ਲੋਕ ਨੇ, ਪੰਜਾਬੀ ਨੇ, ਆਪੋ ਆਪਣੇ ਪਿੰਡਾਂ ਤੋਂ ਸਮਰੱਥਾ ਅਨੁਸਾਰ ਸਾਰੇ ਆਪੋ ਆਪਣੇ ਸਾਧਨਾਂ ਤੇ ਰਸ਼ ਰਾਸ਼ਨ, ਲੰਗਰ ਪਾਣੀ, ਦੁੱਧ, ਪ੍ਰਸ਼ਾਦੇ ਜੋ ਵੀ ਸੀ ਉਹ ਲੈ ਕੇ ਪਹੁੰਚੇ। ਹੁਣ ਹਾਲਾਤ ਇਹ ਆ ਵੀ ਜਿਹੜਾ ਬੰਦਾ ਦੂਸਰੇ ਜ਼ਿਲ੍ਹੇ ਤੋਂ ਆ ਰਿਹਾ, ਉਹਨੂੰ ਇਹਨਾਂ ਪਿੰਡਾਂ ਦਾ ਨਹੀਂ ਪਤਾ। ਜਿਵੇਂ ਅਸੀਂ ਆ ਆਪਣੇ ਇਸ ਜ਼ਿਲ੍ਹੇ ਦੇ ਆ, ਸਾਨੂੰ ਇਹ ਤੋਂ ਅੱਗੇ ਪਾਣੀ ਦਾ ਕੋਈ ਅੰਦਾਜ਼ਾ ਨਹੀਂ, ਪਾਣੀ ਨੇ ਕੀ ਪਤਾ ਕਿੱਥੋਂ ਸੜਕ ਸੁੱਟੀ ਆ, ਕਿੱਥੋਂ ਨਹੀਂ ਸੁੱਟੀ। ਜਿਹੜੇ ਉਹ ਲੋਕ ਨੇ ਫਿਰ ਇਹਨਾਂ ਪਿੰਡਾਂ ਚੋਂ ਹੀ ਹੋ ਕੇ ਪਿਛਲੇ ਪਿੰਡਾਂ ਚੋਂ ਮੁੜ ਜਾਂਦੇ ਆ। ਉਹ ਲੋਕ ਲੋਕ ਫਿਰ ਉੱਥੇ ਨਾ ਭੰਡਾਰ ਕਰਨਾ ਸ਼ੁਰੂ ਕਰਤਾ ਲੋਕਾਂ ਨੇ। ਮੈਂ ਤਾਂ ਅੱਗੇ ਵੀ ਬੇਨਤੀ ਕੀਤੀ ਸੀ ਸਭ ਤੋਂ ਪਹਿਲੇ ਦਿਨ ਵੀ ਜਿਹੜੀਆਂ ਚੀਜ਼ਾਂ ਦੀ ਲੋੜ ਆ ਉਹਨਾਂ ਪਿੰਡਾਂ 'ਚ, ਜਿਵੇਂ ਸੁੱਕਾ ਰਾਸ਼ਨ, ਸੁੱਕੇ ਰਾਸ਼ਨ ਦੀ ਬਹੁਤ ਲੋੜ ਆ, ਤਰਪਾਲਾਂ ਦੀ ਲੋੜ ਆ ਕਿਉਂਕਿ ਬਰਸਾਤ ਨਹੀਂ ਹਟ ਰਹੀ। ਫਿਰ ਉਸ ਤੋਂ ਬਾਅਦ ਬੀਬੀਆਂ ਵਾਸਤੇ ਬੀਬੀਆਂ ਦਾ ਜੋ ਸਮਾਨ ਹੁੰਦਾ ਜਿਵੇਂ ਸੈਂਟਰੀ ਪੈਡ, ਉਹਨਾਂ ਦੀ ਲੋੜ ਆ, ਓਡੋਮਾਸ ਦੀ ਲੋੜ ਆ, ਫਿਰ ਮੱਛਰਦਾਨੀਆਂ ਦੀ ਲੋੜ ਆ, ਦਵਾਈਆਂ ਦੀ ਲੋੜ ਆ, ਜਿਨ੍ਹਾਂ ਦੀ ਲੋੜ ਆ ਜੇ ਗਾਂਹ ਗਾਂਹ ਆਉਣ ਵਾਲੇ ਸਮੇਂ 'ਚ, ਕਿਉਂਕਿ ਜੇ ਪਾਣੀ ਖੜੂਗਾ ਤਾਂ ਮੱਛਰ ਪੈਦਾ ਹੋਊ, ਮੱਛਰ ਪੈਦਾ ਹੋਊ, ਬਿਮਾਰੀਆਂ ਹੋਣਗੀਆਂ। ਫਿਰ ਉਸ ਤੋਂ ਬਾਅਦ ਇਹ ਪਾਣੀ ਨੇ ਭੜਾਸ ਛੱਡਣੀ ਆ, ਬੱਚਿਆਂ ਵਾਸਤੇ, ਬਜ਼ੁਰਗਾਂ ਵਾਸਤੇ ਬਹੁਤ ਲੋੜ ਪੈਣੀ ਆ। ਸੋ ਲੋੜ ਦੀਆਂ ਚੀਜ਼ਾਂ ਲਿਆਈਆਂ ਲਿਆਂਦੀਆਂ ਜਾਣ। ਪਾਣੀ ਲੋਕਾਂ ਨੇ ਬਹੁਤ ਇਕੱਠਾ ਕਰ ਲਿਆ, ਪਾਣੀ ਦੀ ਚਲੋ ਲੋੜ ਹੈਗੀ ਉਹਨਾਂ ਪਿੰਡਾਂ, ਹੁਣ ਇਸ ਤੋਂ ਅੱਗੇ ਸੱਤ ਅੱਠ ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚ ਬਹੁਤ ਲੋੜ ਹੈ, ਜਿੱਥੋਂ ਤੱਕ ਸਿਰਫ ਪ੍ਰਸ਼ਾਸਨ ਹੀ ਸਮਾਨ ਪਹੁੰਚਾ ਰਿਹਾ ਕਿਉਂਕਿ ਵਿੱਚ ਦਰਿਆ ਪੈਂਦਾ, ਸਰਕਾਰ ਦੀ ਕਿਸ਼ਤੀ ਹੀ ਉੱਥੇ ਜਾਂਦੀ ਹੈ ਤੇ ਸਰਕਾਰ ਹੀ ਪਹੁੰਚਾਉਂਦੀ ਆ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਜਿਹੜੇ ਲੋਕ ਸੰਸਥਾਵਾਂ ਤੇ ਬਹੁਤ ਸੇਵਾ ਕਰ ਰਹੀਆਂ, ਜਿਹੜੇ ਲੋਕ ਭੰਡਾਰ ਕਰ ਰਹੇ ਨੇ, ਖੋਆ ਮਾਈ ਪਾ ਰਹੇ ਨੇ, ਹੱਥ ਜੋੜ ਕੇ ਬੇਨਤੀ, ਮੁਸੀਬਤ ਕਿਸੇ ਤੇ ਵੀ ਆ ਸਕਦੀ ਹੈ, ਸੋ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕੀਤਾ ਜਾਵੇ।